ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਕੈਲੀਫੋਰਨੀਆ ਬਗੀਚੀ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੇ ਫਰੂਟ ਹਾਰਵੈਸਟ ਕੀਤੇ ਆਪਣੇ ਗਾਰਡਨ ਚੋਂ। ਸਭ ਤੋਂ ਪਹਿਲਾਂ ਅਸੀਂ ਤੋੜੇ ਜੀ ਅੰਗੂਰ। ਇਹ ਵੇਲ ਅਸੀਂ ਤਿੰਨ ਕੁ ਮਹੀਨੇ ਪਹਿਲਾਂ ਲਾਈ ਸੀ। ਸੋ ਹੁਣ ਇਹਦਾ ਫਰੂਟ ਜਿਹੜਾ ਪੱਕ ਕੇ ਤਿਆਰ ਹੈ। ਜੇ ਅਸੀਂ ਥੋੜ੍ਹੀ ਦੇਰ ਹੋਰ ਵੇਟ ਕਰਦੇ ਤਾਂ ਇਹਨਾਂ ਨੂੰ ਕੀੜੀਆਂ ਨੇ ਖਾ ਲੈਣਾ ਸੀ ਸਾਰਿਆਂ ਨੂੰ, ਪਰ ਅੰਗੂਰ ਬਹੁਤ ਜ਼ਿਆਦਾ ਮਿੱਠੇ ਆ ਤੇ ਬੱਚੇ ਬਹੁਤ ਹੀ ਪਸੰਦ ਕਰਦੇ ਇਹਨਾਂ ਨੂੰ। ਇਸ ਤੋਂ ਬਾਅਦ ਅਸੀਂ ਤੋੜੇ ਜੀ ਲੰਬੇ ਬੈਂਗਣ। ਸੋ ਇਹ ਲੰਬੇ ਬੈਂਗਣ ਦਾ ਬੂਟਾ ਅਸੀਂ ਇੱਕ ਗਮਲੇ ਵਿੱਚ ਹੀ ਲਾਇਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਵਧੀਆ ਬੈਂਗਣ ਲੱਗੇ ਆ ਤੇ ਕਿੰਨੀ ਵਧੀਆ ਚਮਕ ਹੈ ਇਹਨਾਂ ਤੇ। ਬੈਂਗਣ ਤੋੜਨ ਤੋਂ ਬਾਅਦ ਵਿੱਚ ਅਸੀਂ ਤੋੜੀਆਂ ਜੀ ਭਿੰਡੀਆਂ। ਸੋ ਇਹ ਭਿੰਡੀਆਂ ਅਸੀਂ ਜ਼ਮੀਨ 'ਚੋਂ ਹੀ ਲਾਈਆਂ, ਤਕਰੀਬਨ ਦਸ ਬਾਰਾਂ ਬੂਟੇ ਲਾਏ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵਧੀਆ ਭਿੰਡੀਆਂ, ਇੱਕਦਮ ਹਰੀਆਂ ਹਰੀਆਂ, ਲੰਬੀਆਂ ਲੰਬੀਆਂ ਤੇ ਪਤਲੀਆਂ ਪਤਲੀਆਂ। ਸੋ ਬਿਲਕੁਲ ਫਰੈਸ਼। ਜੇ ਤੁਸੀਂ ਬਾਜ਼ਾਰ ਤੋਂ ਲੈ ਕੇ ਆਓ ਤੇ ਉਹ ਤਾਂ ਉੱਦਾਂ ਵਿਚਾਰੀਆਂ ਪਹਿਲਾਂ ਹੀ ਮੁਰਝਾਈਆਂ ਹੋਈਆਂ ਹੁੰਦੀਆਂ। ਸੋ ਫਰੈਸ਼ ਭਿੰਡੀਆਂ ਦੀ ਕੋਈ ਰੀਸ ਨਹੀਂ। ਭਿੰਡੀਆਂ ਦੇ ਨਾਲ ਹੀ ਲਾਈ ਹੋਈ ਆ ਜੀ ਅਸੀਂ ਤਰਾਂ ਦੀ ਵੇਲ। ਤੇ ਤਰਾਂ ਦੀ ਖਾਸੀਅਤ ਇਹੀ ਆ ਕਿ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਆ ਤੇ ਖੀਰੇ ਤਾਂ ਲੱਗਣੇ ਘੱਟ ਜਾਂਦੇ ਆ, ਪਰ ਤਰਾਂ ਫਿਰ ਵੀ ਬਹੁਤ ਜ਼ਿਆਦਾ ਲੱਗਦੀਆਂ ਰਹਿੰਦੀਆਂ। ਹੁਣ ਅੱਜ ਕੱਲ੍ਹ ਇੱਥੇ ਟੈਂਪਰੇਚਰ ਤਕਰੀਬਨ ਤਕਰੀਬਨ ਸੌ ਡਿਗਰੀ ਤੋਂ ਉੱਪਰ ਰਹਿੰਦਾ, ਪਰ ਫਿਰ ਵੀ ਤਰਾਂ ਕਾਫੀ ਵਧੀਆ ਲੱਗ ਰਹੀਆਂ। ਤੇ ਗਰਮੀ ਦੇ ਮੌਸਮ 'ਚ ਤਾਂ ਵੈਸੇ ਹੀ ਫਰੈਸ਼ ਤਰ ਨੂੰ ਤੁਸੀਂ ਲੂਣ ਲਾ ਕੇ ਖਾਓ ਤੇ ਉਹਦਾ ਕੋਈ ਮੇਲ ਨਹੀਂ। ਫਿਰ ਅਸੀਂ ਤੋੜੀਆਂ ਜੀ ਸ਼ਿਮਲਾ ਮਿਰਚਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ ਇਸ ਛੋਟੇ ਜਿਹੇ ਦੋ ਬੂਟਿਆਂ ਨੂੰ। ਤੁਹਾਨੂੰ ਪਿਛਲੇ ਵੀਡੀਓ ਵਿੱਚ ਦਿਖਾਇਆ ਸੀ ਕਿ ਸ਼ਿਮਲਾ ਮਿਰਚਾਂ ਤੁਸੀਂ ਗਮਲੇ ਵਿੱਚ ਵੀ ਉਗਾ ਸਕਦੇ ਹੋ। ਸੋ ਨਾਲ ਹੀ ਸਾਡਾ ਇਹ ਇੱਕ ਗਮਲਾ ਹੈ ਜਿਹਦੇ ਵਿੱਚ ਕਿ ਅਸੀਂ ਇੱਕੋ ਹੀ ਬੂਟਾ ਲਾਇਆ ਹੋਇਆ। ਸੋ ਇਸ ਤੋਂ ਵੀ ਸ਼ਿਮਲਾ ਮਿਰਚਾਂ ਤੋੜ ਲੈਂਦੇ ਹਾਂ।
ਟਮਾਟਰ ਵੀ ਹੁਣ ਹੌਲੀ-ਹੌਲੀ ਪੱਕਣੇ ਸ਼ੁਰੂ ਹੋ ਗਏ ਨੇ। ਸੋ ਇਸ ਵੇਲੇ ਸਿਰਫ ਇੱਕੋ ਹੀ ਟਮਾਟਰ ਹੈ ਤੋੜਨ ਲਾਇਕ, ਸੋ ਇਹਨੂੰ ਵੀ ਤੋੜ ਲੈਂਦੇ ਹਾਂ। ਟਮਾਟਰ ਦੇ ਬੂਟੇ ਦੇ ਨਾਲ ਹੀ ਘੀਏ ਦੀ ਵੇਲ ਨੂੰ ਵੀ ਦੋ ਘੀਏ ਲੱਗੇ ਹੋਏ ਆ। ਸੋ ਇਹਨਾਂ ਦੋ ਘੀਆਂ ਨੂੰ ਵੀ ਤੋੜ ਲੈਂਦੇ ਆ। ਤਿੰਨ ਚਾਰ ਦਿਨਾਂ ਤੱਕ ਇੱਕ ਹੋਰ ਘੀਆ ਤੋੜਨ ਵਾਲਾ ਹੋ ਜਾਣਾ। ਸੋ ਇਹ ਸੀ ਜੀ ਸਾਡਾ ਅੱਜ ਦਾ ਵੀਡੀਓ। ਤੁਸੀਂ ਦੇਖਿਆ ਕਿ ਅਸੀਂ ਕੀ ਕੀ ਹਾਰਵੈਸਟ ਕੀਤਾ ਆਪਣੀ ਕੈਲੀਫੋਰਨੀਆ ਬਗੀਚੀ ਚੋਂ। ਜੇ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅਗਲੇ ਵੀਡੀਓ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਕਰਾਂਗੇ। ਧੰਨਵਾਦ।